ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਇੱਕ ਲੁਟੇਰੀ ਦੁਲਹਨ ਦੀ ਹੈ, ਜਿਸ ਨੇ ਆਪਣੇ ਗਰੋਹ ਦੇ ਨਾਲ ਮਿਲ ਕੇ 7 ਮਹੀਨਿਆਂ ਦੇ ਵਿੱਚ 25 ਵਿਆਹ ਕਰਵਾਏ ਤੇ ਲੋਕਾਂ ਦਾ ਲੱਖਾਂ ਰੁਪਈਆ ਠੱਗ ਲਿਆ। ਪੁਲਿਸ ਫਿਰ ਇੱਕ ਪਲੈਨਿੰਗ ਬਣਾਉਂਦੀ ਹੈ, ਇੱਕ ਜਾਲ ਵਿਛਾਉਂਦੀ ਹੈ ਤੇ ਉਸ ਜਾਲ ਦੇ ਵਿੱਚ ਇਹ ਫਸ ਜਾਂਦੇ ਨੇ। ਤੇ ਜਦੋਂ ਫਿਰ ਇਹ ਫਸਦੇ ਨੇ ਤੇ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਉਸ ਨੂੰ ਸੁਣ ਕੇ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਰਾਜਸਥਾਨ ਦਾ ਜ਼ਿਲ੍ਹਾ ਸਵਾਈ ਮਾਧੋਪੁਰ ਤੇ ਇਸ ਦੇ ਅਧੀਨ ਪੈਂਦਾ ਥਾਣਾ ਮਾਨ ਟਾਊਨ। ਗੱਲ ਹੈ 3 ਮਈ 2025 ਦੀ। ਸਵੇਰ ਦਾ ਸਮਾਂ ਸੀ। ਵਿਸ਼ਨੂੰ ਸ਼ਰਮਾ ਨਾਂ ਦਾ ਇੱਕ ਮੁੰਡਾ ਥਾਣੇ ਦੇ ਵਿੱਚ ਆਉਂਦਾ ਹੈ ਤੇ ਉਹ ਬੜਾ ਪਰੇਸ਼ਾਨ ਹੁੰਦਾ ਹੈ। ਉਹ ਥਾਣੇ ਦੇ ਵਿੱਚ ਆ ਕੇ ਕਹਿੰਦਾ ਹੈ ਕਿ ਮੇਰੀ ਪਤਨੀ ਕੱਲ੍ਹ ਦੀ ਲਾਪਤਾ ਗਈ, ਮੈਂ ਬਹੁਤ ਪਰੇਸ਼ਾਨ ਹਾਂ, ਮੈਂ ਉਸ ਨੂੰ ਬੜਾ ਤਲਾਸ਼ ਕੀਤਾ ਪਰ ਉਸ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ, ਤੁਸੀਂ ਮੇਰੀ ਪਤਨੀ ਦੀ ਤਲਾਸ਼ ਕਰੋ। ਜਦੋਂ ਹੁਣ ਪੁਲਿਸ ਉਸ ਨੂੰ ਪੁੱਛਦੀ ਹੈ ਕਿ ਤੇਰੇ ਸਹੁਰੇ ਕਿੱਥੇ ਨੇ, ਤੇਰੀ ਪਤਨੀ ਦਾ ਕੋਈ ਐਡਰੈਸ ਜਾਂ ਉਸ ਦੇ ਕਿਸੇ ਰਿਸ਼ਤੇਦਾਰ ਦਾ ਕੋਈ ਐਡਰੈਸ, ਤਾਂ ਮੁੰਡਾ ਕਹਿੰਦਾ ਕਿ ਉਸ ਦੇ ਅੱਗੇ ਪਿੱਛੇ ਕੋਈ ਨਹੀਂ ਸੀ, ਸਿਰਫ ਉਹ ਇਕੱਲੀ ਹੀ ਇਸ ਦੁਨੀਆ ਤੇ ਹੈ ਤੇ ਉਹ 2 ਮਈ 2025 ਦੀ ਸ਼ਾਮ ਦੀ ਘਰੋਂ ਲਾਪਤਾ ਗਈ, ਤੁਸੀਂ ਉਸ ਦੀ ਤਲਾਸ਼ ਕਰੋ। ਪਰ ਪੁਲਿਸ ਹੁਣ ਕਹਿੰਦੀ ਹੈ ਕਿ ਐਦਾਂ ਕਿਵੇਂ ਹੋ ਸਕਦਾ, ਸਾਰੀ ਗੱਲ ਦੱਸੋ। ਵਿਸ਼ਨੂੰ ਸ਼ਰਮਾ ਜੋ ਗੱਲ ਦੱਸਦਾ ਹੈ, ਜੋ ਕਹਾਣੀ ਦੱਸਦਾ ਹੈ, ਉਸ ਨੂੰ ਸੁਣ ਕੇ ਤਾਂ ਪੁਲਿਸ ਵਾਲੇ ਵੀ ਹੈਰਾਨ ਹੋ ਜਾਂਦੇ। ਤਾਂ ਉਸ ਨੇ ਦੱਸਿਆ ਕਿ ਮੇਰਾ ਵਿਆਹ ਨਹੀਂ ਹੋ ਰਿਹਾ ਸੀ, ਮੇਰੀ ਉਮਰ ਵੱਧ ਰਹੀ ਸੀ, ਇਸ ਕਰਕੇ ਮੈਂ ਕਿਸੇ ਕੁੜੀ ਦੀ ਤਲਾਸ਼ ਵਿੱਚ ਸੀ। ਤਾਂ ਮੇਰੀ ਮੁਲਾਕਾਤ ਹੁੰਦੀ ਹੈ ਖੰਡਵਾ, ਮੱਧ ਪ੍ਰਦੇਸ਼ ਦੇ ਖੰਡਵਾ ਦੇ ਰਹਿਣ ਵਾਲੇ ਸੁਨੀਤਾ ਅਤੇ ਪੱਪੂ ਦੇ ਨਾਲ। ਇਹ ਕਹਿੰਦੇ ਨੇ ਕਿ ਤੇਰਾ ਅਸੀਂ ਵਿਆਹ ਕਰਵਾ ਦੇਵਾਂਗੇ। ਮੈਨੂੰ 15-20 ਕੁੜੀਆਂ ਦੀਆਂ ਫੋਟੋਆਂ ਦਿਖਾਈਆਂ ਜਾਂਦੀਆਂ ਤੇ ਉਹਨਾਂ ਵਿੱਚੋਂ ਮੈਂ ਅਨੁਰਾਧਾ, ਜੋ ਕਿ ਮੇਰੀ ਪਤਨੀ ਸੀ, ਉਸ ਨੂੰ ਮੈਂ ਪਸੰਦ ਕਰ ਲਿੱਤਾ। ਤੇ ਉਸ ਤੋਂ ਬਾਅਦ ਇਹਨਾਂ ਨੇ 19 ਅਪ੍ਰੈਲ 2025 ਨੂੰ ਮੇਰਾ ਕੋਰਟ ਦੇ ਵਿੱਚ ਜਾ ਕੇ ਵਿਆਹ ਕਰਵਾ ਦਿੱਤਾ। ਇਹ ਇੱਕ ਡਰਾਮਾ ਰਚਿਆ ਗਿਆ ਸੀ, ਕੋਈ ਪੱਕੀ ਮੈਰਿਜ ਨਹੀਂ ਸੀ, ਕੋਈ ਕੋਰਟ ਮੈਰਿਜ ਨਹੀਂ ਸੀ। ਉਸ ਤੋਂ ਬਾਅਦ 20 ਅਪ੍ਰੈਲ 2025 ਨੂੰ ਜੋ ਅਨੁਰਾਧਾ ਹੁੰਦੀ ਆ, ਉਹ ਵਿਸ਼ਨੂੰ ਸ਼ਰਮਾ ਦੇ ਘਰ ਆ ਜਾਂਦੀ ਹੈ। ਵਿਸ਼ਨੂੰ ਸ਼ਰਮਾ ਦੇ ਪਿਤਾ ਦਾ ਨਾਮ ਬਨਵਾਰੀ ਲਾਲ ਸ਼ਰਮਾ ਸੀ। ਘਰ ਆਉਂਦੀ ਹੈ, ਸੁਹਾਗ ਰਾਤ ਮਨਾਉਂਦੇ ਨੇ ਤੇ ਉੱਦਾਂ ਪਤੀ ਪਤਨੀ ਵਾਂਗ ਹੀ ਰਹਿੰਦੇ ਨੇ। ਪਰ ਜੋ ਇਹ ਅਨੁਰਾਧਾ ਸੀ, ਇਹ ਕੋਈ ਵੀ ਕੰਮ ਨਹੀਂ ਕਰਦੀ ਸੀ, ਪਰ ਇਹ ਦਿਨ ਵਿੱਚ ਤਕਰੀਬਨ 3 ਵਾਰ ਨਹਾਉਂਦੀ ਸੀ ਤੇ ਹਮੇਸ਼ਾ ਮੇਕਅਪ ਕਰਕੇ ਬੈਠਦੀ ਸੀ, ਯਾਨੀ ਸਜੀ ਸੰਵਰੀ ਰਹਿੰਦੀ ਸੀ। ਇਹ ਕੋਈ ਵੀ ਕੰਮ ਨਹੀਂ ਕਰਦੀ ਸੀ। ਜੋ ਵਿਸ਼ਨੂੰ ਸੀ, ਉਸ ਦੇ ਮਾਤਾ ਪਿਤਾ ਨੂੰ ਲੱਗਿਆ ਕਿ ਬਹੂ ਹਜੇ ਨਵੀਂ ਹੈ, ਇਸ ਕਰਕੇ ਕੋਈ ਗੱਲ ਨਹੀਂ, ਹੌਲੀ ਹੌਲੀ ਕੰਮ ਕਰਨ ਲੱਗ ਜਾਵੇਗੀ। ਪਰ ਅਨੁਰਾਧਾ ਸਜ ਸੰਵਰ ਕੇ ਰਾਤ ਨੂੰ ਵਿਸ਼ਨੂੰ ਨੂੰ ਮਿਲਦੀ ਉਸ ਦੇ ਨਾਲ ਪਤਨੀ ਵਾਂਗ ਰਹਿੰਦੀ, ਪਤੀ ਪਤਨੀ ਵਾਂਗ ਇਹ ਰਾਤ ਨੂੰ ਰਹਿੰਦੇ ਤੇ ਸਵੇਰੇ ਫੇਰ ਇਹ 9-10 ਵਜੇ ਉੱਠਦੀ, ਨਹਾ ਧੋ ਕੇ ਫੇਰ ਤਿਆਰ ਹੋ ਜਾਂਦੀ। ਜਾਣੀ ਇੱਦਾਂ ਇਹਨਾਂ ਦਾ ਜੋ ਸਿਸਟਮ ਸੀ ਚੱਲ ਰਿਹਾ ਸੀ, ਜ਼ਿੰਦਗੀ ਚੱਲ ਰਹੀ ਸੀ। ਇੱਕ ਇੱਕ ਕਰਕੇ ਦਿਨ ਲੰਘਦੇ ਨੇ, ਪਰ ਅਨੁਰਾਧਾ ਕੋਈ ਵੀ ਕੰਮ ਨਹੀਂ ਕਰ ਰਹੀ ਸੀ। ਆਪਣੇ ਪਤੀ ਦੇ ਨਾਲ ਉਹ ਪਤਨੀਆਂ ਵਾਂਗ ਜ਼ਰੂਰ ਰਹਿ ਰਹੀ ਸੀ। ਦਿਨ ਲੰਘਦੇ ਲੰਘਦੇ 2 ਮਈ 2025 ਆ ਜਾਂਦਾ ਹੈ। ਸ਼ਾਮ ਨੂੰ ਜਦੋਂ ਵਿਸ਼ਨੂੰ ਸ਼ਰਮਾ ਘਰ ਆਉਂਦਾ ਤਾਂ ਉਹ ਦੇਖਦਾ ਕਿ ਅਨੁਰਾਧਾ ਘਰ ਨਹੀਂ ਤੇ ਉਸ ਦਾ ਜੋ ਮੋਬਾਈਲ ਹੁੰਦਾ ਉਹ ਵੀ ਘਰ ਨਹੀਂ ਹੁੰਦਾ। ਹੁਣ ਉਹ ਪਰੇਸ਼ਾਨ ਹੋ ਜਾਂਦਾ, ਇੱਧਰੋਂ ਉੱਧਰੋਂ ਪਤਾ ਕਰਦਾ ਪਰ ਅਨੁਰਾਧਾ ਦਾ ਕੁਝ ਵੀ ਪਤਾ ਨਹੀਂ ਲੱਗਦਾ। ਹੁਣ ਦੂਸਰੇ ਫੋਨ ਤੋਂ ਉਹ ਆਪਣੇ ਫੋਨ ਤੇ ਕਾਲ ਕਰਦਾ ਤਾਂ ਅੱਗੋਂ ਅਨੁਰਾਧਾ ਬੋਲਦੀ ਹੈ। ਅਨੁਰਾਧਾ ਨੂੰ ਉਹ ਪੁੱਛਦਾ ਕਿ ਤੂੰ ਕਿੱਥੇ ਆ, ਅਸੀਂ ਪਰੇਸ਼ਾਨ ਆ, ਤੂੰ ਘਰ ਆ। ਤਾਂ ਅਨੁਰਾਧਾ ਨੇ ਅੱਗੋਂ ਕਿਹਾ ਕਿ ਮੈਂ ਤਾਂ ਭੱਜ ਗਈ, ਮੈਂ ਵਾਪਸ ਨਹੀਂ ਆਵਾਂਗੀ। ਵਿਸ਼ਨੂੰ ਨੂੰ ਲੱਗਿਆ ਕਿ ਅਨੁਰਾਧਾ ਮਜ਼ਾਕ ਕਰ ਰਹੀ ਹੈ। ਉਸ ਨੇ ਕਿਹਾ ਕਿ ਮਜ਼ਾਕ ਨਾ ਕਰ, ਤੂੰ ਵਾਪਸ ਆ ਜਾ। ਤਾਂ ਅਨੁਰਾਧਾ ਨੇ ਕਿਹਾ ਕਿ ਮੈਂ ਮਜ਼ਾਕ ਨਹੀਂ ਕਰ ਰਹੀ, ਹੁਣ ਤੂੰ ਕਿਸੇ ਹੋਰ ਦੁਲਹਨ ਦੀ ਤਲਾਸ਼ ਕਰ, ਮੈਂ ਵਾਪਸ ਨਹੀਂ ਆਵਾਂਗੀ। ਅਨੁਰਾਧਾ ਵਿਸ਼ਨੂੰ ਸ਼ਰਮਾ ਦੇ ਘਰ ਵਿੱਚੋਂ 30,000 ਰੁਪਏ, ਗਹਿਣੇ ਅਤੇ ਵਿਸ਼ਨੂੰ ਸ਼ਰਮਾ ਦਾ ਮੋਬਾਈਲ ਲੈ ਕੇ ਗਾਇਬ ਹੋ ਚੁੱਕੀ ਸੀ। ਹੁਣ ਵਿਸ਼ਨੂੰ ਸ਼ਰਮਾ ਦੇ ਬਿਆਨਾਂ ਉੱਤੇ ਮਾਨ ਟਾਊਨ ਥਾਣਾ ਦੀ ਪੁਲਿਸ FIR ਦਰਜ ਕਰਦੀ ਹੈ। ਪੁਲਿਸ ਵੱਲੋਂ ਇੱਕ ਜਾਲ ਵਿਛਾਇਆ ਜਾਂਦਾ ਹੈ, ਜਿਸ ਵਿੱਚੋਂ ਇੱਕ ਪੁਲਿਸ ਵਾਲੇ ਨੂੰ ਮੁੰਡਾ ਬਣਾਉਂਦੇ ਨੇ ਜੋ ਲੋੜਵੰਦ ਹੁੰਦਾ ਹੈ, ਜਿਸ ਨੂੰ ਵਿਆਹ ਦੀ ਜ਼ਰੂਰਤ ਹੁੰਦੀ, ਤੇ ਇੱਕ ਪੁਲਿਸ ਵਾਲੇ ਨੂੰ ਉਸ ਦਾ ਪਿਤਾ ਬਣਾਇਆ ਜਾਂਦਾ ਹੈ। ਐਦਾਂ ਕਰਕੇ ਹੁਣ ਉਹ ਉਸ ਗਰੋਹ ਦੀ ਤਲਾਸ਼ ਦੇ ਵਿੱਚ ਜੁਟ ਜਾਂਦੇ ਨੇ ਜਿਸ ਨੇ ਵਿਸ਼ਨੂੰ ਸ਼ਰਮਾ ਦੇ ਨਾਲ ਇਹ ਫਰਾਡ ਕੀਤਾ ਸੀ। ਰਾਜਸਥਾਨ ਦੇ ਵਿੱਚ ਹੁੰਦੇ ਹੁੰਦੇ ਉਹ ਅੱਗੇ ਲੰਘਦੇ ਨੇ ਤੇ ਫਿਰ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਮੱਧ ਪ੍ਰਦੇਸ਼ ਦੇ ਭੋਪਾਲ ਦੇ ਵਿੱਚ ਐਦਾਂ ਦੇ ਲੋਕ ਨੇ ਜੋ ਐਦਾਂ ਵਿਆਹ ਕਰਵਾਉਂਦੇ ਨੇ। ਇਹ ਉੱਥੇ ਜਾਂਦੇ ਨੇ ਤੇ ਫਿਰ ਅੱਗੇ ਇਹਨਾਂ ਨੂੰ ਉਹੀ ਗਰੁੱਪ ਮਿਲ ਜਾਂਦਾ ਹੈ ਜੋ ਕਿ ਲੋਕਾਂ ਦੇ ਨਾਲ ਠੱਗੀਆਂ ਮਾਰਦਾ ਸੀ। ਇਹਨਾਂ ਦਾ ਇੱਕ ਆਨਲਾਈਨ ਗਰੁੱਪ ਬਣਾਇਆ ਹੋਇਆ ਸੀ ਜੋ ਲੋਕਾਂ ਤੱਕ ਪਹੁੰਚਦੇ ਸੀ, ਜੋ ਲੋੜਵੰਦ ਸੀ, ਜਿਨ੍ਹਾਂ ਨੂੰ ਵਿਆਹ ਦੀ ਜ਼ਰੂਰਤ ਸੀ। ਹੁਣ ਜਦੋਂ ਇਹ ਉਸ ਗਰੁੱਪ ਕੋਲੇ ਪਹੁੰਚ ਜਾਂਦੇ ਨੇ ਜੋ ਕਿ ਲੋਕਾਂ ਦੇ ਨਾਲ ਠੱਗੀਆਂ ਮਾਰਦਾ ਸੀ, ਉਹ ਇਹਨਾਂ ਨੂੰ 15-20 ਕੁੜੀਆਂ ਦੀਆਂ ਫੋਟੋਆਂ ਦਿਖਾਉਂਦੇ ਨੇ। ਉਹਨਾਂ ਵਿੱਚ ਅਨੁਰਾਧਾ ਵੀ ਹੁੰਦੀ ਹੈ। ਇਹ ਅਨੁਰਾਧਾ ਨੂੰ ਪਸੰਦ ਕਰ ਲੈਂਦੇ ਨੇ ਕਿ ਹਾਂ, ਅਸੀਂ ਇਸ ਕੁੜੀ ਦੇ ਨਾਲ ਆਪਣੇ ਮੁੰਡੇ ਦਾ ਵਿਆਹ ਕਰਨਾ ਗਾ, ਇਹ ਸਾਨੂੰ ਪਸੰਦ ਹੈ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਅਨੁਰਾਧਾ ਨੇ ਭੋਪਾਲ ਦੇ ਹੀ ਏਰੀਏ ਦੇ ਵਿੱਚ ਇੱਕ ਹੋਰ ਵਿਆਹ ਕਰਵਾ ਲਿਆ ਸੀ। ਹੁਣ ਪੁਲਿਸ ਉਸ ਜਗ੍ਹਾ ਤੇ ਪਹੁੰਚਦੀ ਹੈ ਤੇ ਅਨੁਰਾਧਾ ਨੂੰ ਗ੍ਰਿਫਤਾਰ ਕਰਦੀ ਹੈ। ਅਨੁਰਾਧਾ ਦੇ ਨਵੇਂ ਪਤੀ ਦਾ ਨਾਂ ਗੱਬਰ ਸੀ। ਗੱਬਰ ਕਹਿੰਦਾ ਕਿ ਇਹ ਤਾਂ ਮੇਰੀ ਪਤਨੀ ਆ, ਤੁਸੀਂ ਇਸ ਨੂੰ ਕਿੱਥੇ ਲਿਜਾ ਰਹੇ ਹੋ? ਮੈਂ ਤਾਂ ਇਸ ਦੇ ਬਦਲੇ 2 ਲੱਖ ਰੁਪਈਆ ਦਿੱਤਾ ਗਾ। ਪਰ ਪੁਲਿਸ ਵਾਲੇ ਕਹਿੰਦੇ ਨੇ ਕਿ ਤੂੰ ਇਹ ਸ਼ੁਕਰ ਮਨਾ ਕਿ ਤੇਰੇ ਘਰ ਦੇ ਗਹਿਣੇ ਬਚ ਗਏ, ਤੇਰੇ ਘਰ ਦੇ ਵਿੱਚ ਜੋ ਹੋਰ ਨਗਦੀ ਆ ਉਹ ਬਚ ਗਈ, ਤੇ ਤੂੰ ਵੀ ਇੱਕ FIR ਦਰਜ ਕਰਵਾ, ਇਹ ਤੇਰੇ ਨਾਲ ਵੀ ਠੱਗੀ ਮਾਰ ਰਿਹਾ।
ਹੁਣ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਇਹ ਅਨੁਰਾਧਾ ਗੀ, ਇਸ ਦਾ ਵਿਆਹ ਹੋਇਆ ਸੀ 2018 ਦੇ ਵਿੱਚ। ਇਹ ਨੌਦ ਨਵਾਂ ਅੱਡਾ ਬਾਜ਼ਾਰ ਥਾਣੇ ਦੇ ਅਧੀਨ ਰਹਿੰਦੇ ਸੀ। 2018 ਤੋਂ ਬਾਅਦ ਹੁਣ ਇਹ 2021 ਦੇ ਵਿੱਚ ਭੋਪਾਲ ਆ ਜਾਂਦੇ ਨੇ। ਭੋਪਾਲ ਦੇ ਥਾਣਾ ਸ਼ੋਲਾ ਦੇ ਅਧੀਨ ਸ਼ਿਵਨਗਰ ਦੇ ਵਿੱਚ ਆ ਕੇ ਰਹਿਣ ਲੱਗਦੇ ਆ। ਪਰ ਜੋ ਅਨੁਰਾਧਾ ਸੀ, ਉਸ ਦੀ ਵਿਸ਼ਾਲ ਦੇ ਨਾਲ ਨਹੀਂ ਬਣਦੀ ਸੀ। ਇਹਨਾਂ ਦੇ ਦੋ ਬੱਚੇ ਵੀ ਸੀ। ਤੇ ਫਿਰ ਅਨੁਰਾਧਾ ਇਸ ਗਰੁੱਪ ਦੇ, ਇਸ ਜੋ ਗਰੋਹ ਸੀ, ਇਸ ਦੇ ਕੰਟੈਕਟ ਦੇ ਵਿੱਚ ਆਉਂਦੀ ਹੈ ਤੇ ਫਿਰ ਇਹਨਾਂ ਦਾ ਗੇਮ ਪਲਾਨ ਸ਼ੁਰੂ ਹੁੰਦਾ ਹੈ। ਇਹ ਗਰੁੱਪ ਕੋਲ ਹੋਰ ਵੀ ਕਈ ਕੁੜੀਆਂ ਸੀ ਤੇ ਅਨੁਰਾਧਾ ਵੀ ਇਸ ਗਰੁੱਪ ਦੇ ਵਿੱਚ ਸ਼ਾਮਲ ਹੋ ਜਾਂਦੀ ਹੈ। ਹੁਣ ਇਹ ਲੋੜਵੰਦ ਬੰਦਿਆਂ ਦੀ ਤਲਾਸ਼ ਕਰਦੇ ਜਿਨ੍ਹਾਂ ਨੂੰ ਵਿਆਹ ਦੀ ਜ਼ਰੂਰਤ ਹੁੰਦੀ ਸੀ ਤੇ ਇਹ ਵਿਆਹ ਐਦਾਂ ਹੀ ਨਹੀਂ ਹੁੰਦਾ ਸੀ। ਇਹ ਵਿਆਹ ਦੇ ਬਦਲੇ 2 ਤੋਂ ਲੈ ਕੇ 5 ਲੱਖ ਰੁਪਈਆ ਅਗਲੇ ਬੰਦੇ ਤੋਂ ਲੈਂਦੇ ਸੀ। ਤੇ ਉਸ ਤੋਂ ਬਾਅਦ ਜੋ ਕੁੜੀ ਹੁੰਦੀ ਸੀ, ਜਿਵੇਂ ਅਨੁਰਾਧਾ ਦੀ ਗੱਲ ਕਰੀਏ, ਇਸ ਨੇ 7 ਮਹੀਨਿਆਂ ਦੇ ਵਿੱਚ ਤਕਰੀਬਨ 25 ਵਿਆਹ ਕਰਵਾਏ ਸੀ। ਇਹਨਾਂ ਦਾ ਟਾਰਗੇਟ ਹੁੰਦਾ ਸੀ ਕਿ ਅਸੀਂ ਵਿਆਹ ਕਰਵਾਉਣ ਤੋਂ 5 ਦਿਨਾਂ ਬਾਅਦ, 10 ਦਿਨਾਂ ਬਾਅਦ, 15 ਦਿਨਾਂ ਬਾਅਦ ਉਸ ਘਰ ਚੋਂ ਭੱਜ ਜਾਣਾ ਤੇ ਫਿਰ ਅਗਲਾ ਸ਼ਿਕਾਰ ਲੱਭਣਾਗਾ। ਇਸ ਦੇ ਬਦਲੇ ਜੋ ਇਹ ਗਰੋਹ ਸੀ, ਉਹ ਕੁੜੀ ਨੂੰ 50,000 ਰੁਪਈਆ ਦਿੰਦਾ ਸੀ। ਤੇ ਜੇ ਕੁੜੀ ਫਸ ਜਾਂਦੀ, ਜਿਵੇਂ ਘਰ ਦੇ ਉਸ ਉੱਪਰ ਨਿਗਾਹ ਰੱਖਦੇ, ਉਹ ਭੱਜਣ ਵਿੱਚ ਨਾ ਕਾਮਯਾਬ ਹੁੰਦੀ, ਤਾਂ ਫਿਰ ਉਹ ਇਸ ਗਰੋਹ ਨੂੰ ਕਾਲ ਕਰਦੀ ਕਿ ਮੈਨੂੰ ਇੱਥੋਂ ਕਢਾ ਕੇ ਲੈ ਕੇ ਜਾਓ, ਕਿਉਂਕਿ ਇਹਨਾਂ ਕੁੜੀਆਂ ਦੇ ਕੋਲ ਇੱਕ ਕੀਪੈਡ ਵਾਲਾ ਫੋਨ ਹੁੰਦਾ ਸੀ ਜੋ ਕਿ ਘਰਦਿਆਂ ਨੂੰ ਨਹੀਂ ਪਤਾ ਹੁੰਦਾ ਸੀ ਜਿੱਥੇ ਇਹ ਵਿਆਹੀਆਂ ਹੁੰਦੀਆਂ ਸੀ। ਤਾਂ ਇਹ ਕਾਲ ਕਰਦੀਆਂ ਕਿ ਮੈਨੂੰ ਇੱਥੋਂ ਕਢਾ ਕੇ ਲੈ ਕੇ ਜਾਓ, ਤਾਂ ਇਹ ਗਰੋਹ ਵਾਲੇ ਆਉਂਦੇ, ਕਹਿੰਦੇ ਕਿ ਇਹ ਕੁੜੀ ਤੁਹਾਡੇ ਨਹੀਂ ਰਹਿਣਾ ਚਾਹੁੰਦੀ, ਇਸ ਕਰਕੇ ਅਸੀਂ ਇਸ ਨੂੰ ਲਿਜਾ ਰਹੇ ਹਾਂ। ਤੇ ਇਹ ਗਰੋਹ ਵਾਲੇ ਉਹਨਾਂ ਬੰਦਿਆਂ ਦੇ ਪੈਸੇ ਵੀ ਮੋੜਦੇ ਜਿੱਥੇ ਇਹਨਾਂ ਨੇ ਉਹਨਾਂ ਦਾ ਵਿਆਹ ਕੀਤਾ ਹੁੰਦਾ ਸੀ। ਜਾਣੀ ਐਦਾਂ ਕਰਕੇ ਇਹ ਬੰਦਿਆਂ ਨੇ ਤੇ ਸੈਂਕੜੇ ਲੋਕ ਇਹਨਾਂ ਨੇ ਆਪਣੀ ਠੱਗੀ ਦਾ ਸ਼ਿਕਾਰ ਬਣਾਏ। ਜੇ ਇਹ ਪੁਲਿਸ ਵਾਲਾ ਨਾ ਹੁੰਦਾ ਤਾਂ ਇਹ ਅਨੁਰਾਧਾ ਦਾ 26ਵਾਂ ਸ਼ਿਕਾਰ ਹੋਣਾ ਸੀ, ਕਿਉਂਕਿ 25 ਵਿਆਹ ਉਸਨੇ ਕਰਵਾਏ। ਉਸਨੇ ਉਹਨਾਂ ਮੁੰਡਿਆਂ ਦੇ ਨਾਲ ਸੁਹਾਗ ਰਾਤਾਂ ਵੀ ਮਨਾਈਆਂ, ਉਹਨਾਂ ਦੇ ਨਾਲ ਰਾਤਾਂ ਵੀ ਕੱਟੀਆਂ। ਤੇ ਇਦਾਂ ਹੀ ਜੋ ਅਨੁਰਾਧਾ ਸੀ, ਉਹ ਲਗਾਤਾਰ ਨਵੇਂ ਤੋਂ ਨਵੇਂ ਮੁੰਡੇ ਨੂੰ ਠੱਗ ਰਹੀ ਸੀ, ਇਹ ਗਰੋਹ ਠੱਗ ਰਿਹਾ ਸੀ। ਇਸ ਬਾਰੇ ਹੋਰ ਵੀ ਪੁਲਿਸ ਵੱਲੋਂ ਪਤਾ ਲਗਾਇਆ ਜਾ ਰਿਹਾ ਕਿ ਹੋਰ ਇਹਨਾਂ ਨੇ ਕਿੰਨੇ ਕੁ ਬੰਦਿਆਂ ਨੂੰ ਠੱਗਿਆ ਤੇ ਕਿੰਨੇ ਕੁ ਬੰਦੇ ਹੋਰ ਇਸ ਗਰੋਹ ਦੇ ਵਿੱਚ ਸ਼ਾਮਲ ਨੇ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਇੱਥੇ ਤਰ੍ਹਾਂ ਤਰ੍ਹਾਂ ਦੀਆਂ ਠੱਗੀਆਂ ਵੱਜ ਰਹੀਆਂ, ਲੋਕ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਅਪਣਾ ਰਹੇ ਆ ਦੂਸਰੇ ਨੂੰ ਠੱਗਣ ਲਈ। ਕਿਸੇ ਦੀ ਮਜਬੂਰੀ ਦਾ ਫਾਇਦਾ, ਕਿਸੇ ਨੂੰ ਡਰਾਇਆ ਜਾਂਦਾ ਹੈ, ਕਿਸੇ ਨੂੰ ਭਾਵੁਕ ਕੀਤਾ ਜਾਂਦਾ ਹੈ। ਤੇ ਹਮੇਸ਼ਾ ਹੀ ਜੋ ਇਹ ਠੱਗ ਲੋਕ ਨੇ, ਇਸ ਫਰਾਕ ਦੇ ਵਿੱਚ ਰਹਿੰਦੇ ਨੇ ਕਿ ਦੂਸਰੇ ਬੰਦੇ ਨੂੰ ਕਿਸ ਤਰ੍ਹਾਂ ਠੱਗਿਆ ਜਾਵੇ। ਸੋ ਇਸ ਘਟਨਾ ਉੱਤੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।